ਵਾਈਡੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਅੱਜ ਖਬਰ ਅਮਰੀਕਾ ਦੇ ਸਰਕਾਰ ਵੱਲੋਂ ਦਿੱਤੀ ਗਈ ਆ ਇਹ ਉਸ ਸਰਕਾਰ ਵੱਲੋਂ ਫੌਜ ਦੇ ਅੰਦਰ ਕਿਸੇ ਨੂੰ ਦਾੜ੍ਹੀ ਰੱਖਣ ਦੀ ਇਜਾਜ਼ਤ ਨਹੀਂ ਹੋएगी ਜਿਹਦਾ ਜਾਣਕਾਰੀ ਮਿਲੀ ਆ ਕਿ ਉਸ ਦਾ ਸਭ ਤੋਂ ਪਹਿਲਾ ਮੁੰਡਲਾ ਅਸਰ ਜਿਹੜਾ ਉਹ ਸਿੱਖਾਂ ਤੇ ਪਾਏਗਾ ਮੁਸਲਮਾਨਾਂ ਤੇ ਜਾਂ ਇਹ ਮੂਦੀ ਲੋਕਾਂ ਤੇ ਪਾਏਗਾ ਇਹ ਖਬਰ ਬਹੁਤ ਮਾੜੀ ਆ ਅਸੀਂ ਇਸ ਨੂੰ ਗਲਤ ਕਰਾਰ ਦਿੰਦੇ ਆ ਕਿ ਇੱਕ ਲੋਕਤੰਤਰ ਆ ਅਮਰੀਕਾ ਦੇਸ਼ ਜਿਹੜਾ ਕਿ ਕਿਸੇ ਦੀ ਧਰਮ ਦੇ عقਿਦੇ ਨੂੰ ਉਹਦੀ ਮਰਜ਼ਾ ਦਾ ਨੂੰ ਉਹਦਾ ਸਨਮਾਨ ਦੇਣਾ ਮੰਨਦਾ ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਇਸ ਦਾ ਸਾਕਿਨ ਉਸ ਤੋਂ ਲਵਾਂਗੇ ਉਸ ਤੋਂ ਪਹਿਲਾਂ ਅਸੀਂ ਅਮਰੀਕਾ ਦੇ ਵਿੱਚ ਸਿੱਖ ਸੰਸਥਾਵਾਂ ਜਿਹੜੀਆਂ ਉਹਨਾਂ ਦੇ ਨਾਲ ਤਾਲਮਿਲ ਕਰਕੇ ਇਸ ਦੇ ਅਸਲ ਜਾਣਕਾਰੀ ਜਰੂਰ ਲਵਾਂਗੇ ਜਿਹਦੇ ਵਿੱਚ ਜਿਹੜੀ ਜਾਣਕਾਰੀ ਮਿਲੀ ਆ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਦੇ ਲਈ ਨਹੀਂ ਜੀ ਕਿਸੇ ਨੂੰ ਕੋਈ ਨੋਡ ਪਵੇ ਤਾਂ ਉਹ ਆਪਣੀ ਜਿਹੜੀ ਆਚਾਰਾ ਜੋਈ ਕਰ ਸਕਦਾ ਕੇਸ ਦੇ ਉੱਤੇ ਟਿੱਪਣੀ ਕਰ ਸਕਦਾ ਪਰ ਉਹਦੇ باوجود ਵੀ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਸਰਕਾਰ ਵੱਲੋਂ ਜਿਹੜਾ ਨਵਾਂ ਨਿظام ਆਇਆ ਉਸ ਦੇ ਵੱਲੋਂ ਪੰਜਾਬ ਦੀ ਡਿਮੋਰਟ ਕਰਕੇ ਭੇਜੇ ਨੌਜਵਾਨਾਂ ਦੇ ਨਾਲ ਸਿਰਾਂ ਤੋਂ ਪਗਾਬਧਾਰ ਕਰਦੀਆਂ ਹਾਥਕੜੀਆਂ ਇਥੋਂ ਤੱਕ ਕਿ ਬੜੀ ਉਮਰ ਦਾ ਰਾਜ ਮਾਤਾ ਜਿਹਨੂੰ ਰਿਪੋਰਟ ਕੀਤਾ ਗਿਆ ਹਾਥਕੜੀਆਂ ਲਾ ਕੇ ਇਸ ਤਰ੍ਹਾਂ ਦੀਆਂ ਟਵਰਾਂ ਉਥੋਂ ਦੇ ਟਰੱਕ ਨਾਇਬਾਂ ਦੇ ਨਾਲ ਜਿਸ ਤਰ੍ਹਾਂ ਦਾ ਰੱਟਾ ਇਹ ਮਾੜੀਆਂ ਖਬਰਾਂ ਨੇ ਅਸੀਂ ਇਸ ਗੱਲ ਦਾ ਜਿਵੇਂ ਨਿੰਦਾ ਵੀ ਕਰਦੇ ਆ ਤੇ ਅਸੀਂ ਚਾਹਾਂਗੇ ਕਿ ਅਮਰੀਕਾ ਜਿਹੜਾ ਇੱਕ ਲੋਕਤੰਤਰੀ ਦੇਸ਼ ਆ ਉਹ ਕਿਸੇ ਵੀ ਧਾਰਮਿਕ ਭਾਵ ਦਾ ਉਹਨਾਂ ਦੇ ਨਾਲ ਕਰਵਾੜਾ ਨਾ ਕਰੇ ਉਹ ਭਾਵੇਂ ਕਿਤੇ ਵੀ ਸਾਧ ਦੇ ਉੱਤੇ ਕੋਈ ਨੌਕਰੀ ਕਰਦਾ ਹੋਵੇ ਕਿਉਂਕਿ ਜਿੰਨੇ ਵੀ ਲੋਕ ਉਥੇ ਵੱਸ ਰਹੇ ਨੇ ਭਾਵੇਂ ਸਿੱਖ ਨੇ ਉਹਨਾਂ ਦਾ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵੱਡਾ ਰੋਲ ਆ ਉਥੇ ਉਹਨਾਂ ਦਾ ਬੜਾ ਸਤਿਕਾਰ ਚਾਹਤੇ ਨੇ ਤੁਸੀਂ ਇਹਨਾਂ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕੀ ਸਿਕਸਫਟਾਵਾਂ ਦੇ ਨਾਲ ਤਾਲਮਿਲ ਕਰਕੇ ਇਹਦੇ ਬਾਰੇ ਅਗਲੀ ਗੱਲ ਜਰੀ ਹੈ ਉਹ ਕਾਰਵਾਈ ਕਰਨ ਦੀ ਅਸੀਂ ਕਾਰ